ਕੁਝ ਵੀ ਸਾਹਮਣੇ ਨਤੀਜਾ ਨਹੀਂ ਆ ਰਿਹਾ ਤੇ ਲੋਕ ਹੋ ਰਹੇ ਨੇ ਪਰੇਸ਼ਾਨ। ਸਾਫ਼ ਕਹਾਂਗਾ, ਮੇਰਾ ਕਿਸੇ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਸਾਡੇ ਚੈਨਲ ਦਾ, ਨਾ ਹੀ ਸਾਡੇ ਪੱਤਰਕਾਰਾਂ ਦਾ, ਪਰ ਸਾਡਾ ਫਰਜ਼ ਬਣਦਾ ਹੈ ਕਿ ਸੱਚ ਦਿਖਾਈਏ ਜਿਸ ਦਾ ਅਸਰ ਸਾਹਮਣੇ ਆਵੇ। ਤਾਂ ਦੋਸਤੋ, ਇਸ ਪੂਰੇ ਵਿਸ਼ੇ ਤੇ ਮੇਰੇ ਨਾਲ ਜੁੜੇ ਨੇ ਸੰਜੀਵ ਸ਼ਰਮਾ ਜੀ, ਜੋ ਕਿ ਅਕਸਰ ਹੀ ਕਿਸਾਨਾਂ ਦੇ ਮੁੱਦੇ ਤੇ ਪੂਰੀ ਹਲਚਲ ਦੇ ਵਿੱਚ ਰਹਿੰਦੇ ਨੇ। ਤਾਂ ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਮੋਰਚਾ ਖਤਮ ਨਹੀਂ ਹੋ ਰਿਹਾ, ਹਰੇਕ ਜਥੇਬੰਦੀ ਆਪਣਾ ਆਪਣਾ ਪੱਖ ਦੇ ਰਹੀ ਹੈ। ਇਹ ਨਵਾਂ ਹੁਣ ਇੱਕ ਡਰਾਮਾ ਫਿਰ ਦੇਖਣ ਨੂੰ ਮਿਲ ਗਿਆ ਹੈ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਜਥੇਬੰਦੀਆਂ ਦੀ ਏਕਤਾ ਦਾ ਨਾ ਹੋਣਾ ਕਿਤੇ ਨਾ ਕਿਤੇ ਸਭ ਤੋਂ ਵੱਡਾ ਜਿਹੜਾ ਲਾਸ ਹੈ ਜੀ।
ਜੀ ਜੀ
ਦੇਖੋ, ਜਿਵੇਂ ਤੁਸੀਂ ਕਿਹਾ ਵੀ ਅਸੀਂ ਕਿਸੇ ਜਥੇਬੰਦੀ ਦੇ ਪਰਸਨਲ ਨਾਲ ਨਹੀਂ ਹੈਗੇ ਜਾਂ ਕਿਸੇ ਦੀ ਵਿਰੋਧਤਾ ਨਹੀਂ ਜੀ ਕਰਦੇ, ਬਿਲਕੁਲ ਸਾਡਾ ਕਿਸੇ ਜਥੇਬੰਦੀ ਦੇ ਨਾਲ ਕੋਈ ਐਦਾਂ ਦਾ ਰਿਸ਼ਤਾ ਨਹੀਂ ਹੈਗਾ ਵੀ ਅਸੀਂ ਨੇੜਤਾ ਰੱਖੀਏ ਜੇ ਅਸੀਂ ਵਿਰੋਧਤਾ ਦਿਖਾਈਏ ਜੀ।
ਜੀ ਜੀ ਜੀ
ਲੇਕਿਨ ਜਿਹੜੇ ਸਿਸਟਮ ਨੂੰ ਅਸੀਂ ਲੈ ਕੇ ਚੱਲ ਰਹੇ ਹਾਂ ਜਾਂ ਜਿਹੜੇ ਸਿਸਟਮ ਦੇ ਅਸੀਂ ਵੀ ਚੱਲਦੇ ਰਹੇ ਹਾਂ ਚੱਲ ਰਹੇ ਹਾਂ, ਉਹਦਾ ਦਾਇਰਾ ਹੁੰਦਾ ਜੀ।
ਜੀ।
ਅੱਜ ਚਾਰ ਵਜੇ ਭਗਵੰਤ ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ, ਉਹਨਾਂ ਦੇ ਜਿਹੜੇ ਖੇਤੀ ਮੰਤਰੀ ਖੇਤੀਬਾੜੀ ਮੰਤਰੀ ਆ ਜਾਂ ਹੋਰ ਵਫਦ ਆ, ਉਹਨਾਂ ਦੀ ਪੂਰੀ ਮੀਟਿੰਗ ਅੱਜ ਕਿਸਾਨਾਂ ਦੇ ਨਾਲ ਹੋਊਗੀ ਜੀ।
ਜੀ।
ਲੇਕਿਨ ਕਿਹੜੇ ਕਿਹੜੇ ਕਿਸਾਨ ਜਥੇਬੰਦੀ ਜਾਂਦੀ ਹੈ ਜੀ?
ਜੀ।
ਦੇਖੋ, ਉਗਰਾਹਾਂ ਸਾਹਿਬ, ਰਾਜੇਵਾਲ ਸਾਹਿਬ, ਬਾਕੀ ਹੋਰ ਜਥੇਬੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਹਮੇਸ਼ਾ ਹੀ ਡੱਲੇਵਾਲ ਦੀ ਜਥੇਬੰਦੀ ਤੋਂ ਜਿਹੜੀਆਂ ਕਿਨਾਰਾ ਕਰਦੀਆਂ ਰਹੀਆਂ ਜੀ।
ਸਹੀ ਗੱਲ ਹੈ।
ਇਹ ਕਿਉਂ ਕਿਨਾਰਾ ਕਰਦੀਆਂ ਜਾਂ ਕਿਉਂ ਅਲੱਗ ਜਿਹੜਾ ਬੁਲਾਇਆ ਜਾਂਦਾ ਜਾਂ ਸਰਕਾਰ, ਪੰਜਾਬ ਸਰਕਾਰ ਵੱਲੋਂ ਵੀ ਦੇਖੋ, ਜਦੋਂ ਸੈਂਟਰ ਸਰਕਾਰ ਦੇ ਨਾਲ ਇੱਕ ਡੱਲੇਵਾਲ ਸਾਹਿਬ ਦੀ ਜਥੇਬੰਦੀ ਅੱਗੇ ਆਈ ਹੋਈ ਹੈ, ਤੁਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਖੜ ਕੇ ਜੋ ਜੋ ਪ੍ਰੋਗਰਾਮ ਬਣਦੇ ਆ ਤੁਸੀਂ ਉਸ ਹਿਸਾਬ ਨਾਲ ਬਣਾਓ। ਹੁਣ ਮਾਨ ਸਾਹਿਬ ਮੀਟਿੰਗ ਕਰ ਰਹੇ ਆ ਰਾਜੇਵਾਲ ਸਾਹਿਬ ਉਗਰਾਹਾਂ ਸਾਹਿਬ ਨਾਲ ਜੀ।
ਜੀ।
ਜਥੇਬੰਦੀ ਜਿਹੜੀ ਡੱਲੇਵਾਲ ਸਾਹਿਬ ਦੀ ਜਥੇਬੰਦੀ, ਉਹਨਾਂ ਦੀ ਸੈਂਟਰ ਸਰਕਾਰ ਦੇ ਨਾਲ ਗੱਲ ਚੱਲ ਰਹੀ ਹੈ ਜੀ। ਅਸੀਂ ਕਿਹੜੇ ਰਸਤਿਆਂ ਤੇ ਚੱਲ ਰਹੇ ਹਾਂ ਜੀ?
ਜੀ, ਸਹੀ ਗੱਲ ਹੈ।
ਅਸੀਂ ਪੰਜ ਮਾਰਚ ਨੂੰ ਕਿਸਾਨ ਕਹਿ ਰਹੇ ਆ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣਾ ਜੀ।
ਜੀ।
ਤੁਸੀਂ ਪੱਕੇ ਮੋਰਚੇ ਲਾਉਣ ਦੀਆਂ ਗੱਲਾਂ ਕਰਦੇ ਆ ਜੀ, ਤੁਸੀਂ ਮੋਰਚੇ ਚੱਕਣ ਦੀ ਗੱਲ ਨਹੀਂ ਜੀ ਕਰਦੇ।
ਜੀ, ਸਹੀ ਗੱਲ ਹੈ।
ਜਿਵੇਂ ਲੋਕ ਫ੍ਰੀ ਹੁੰਨੇ ਆ ਜਾਂ ਲੋਕ ਵਿਹਲੇ ਹੁੰਨੇ ਆ ਜਾਂ ਲੋਕ ਤੁਹਾਡੇ ਨਾਲੇ ਲੱਗੇ ਰਹਿਣਗੇ ਜੀ। ਕੁਛ ਅਕਲ ਨੂੰ ਹੱਥ ਮਾਰਨ ਦੀ ਜ਼ਰੂਰਤ ਹੈ ਜੀ ਜਥੇਬੰਦੀਆਂ ਨੂੰ। ਲੋਕਾਂ ਨੂੰ ਕਿਉਂ ਕਨਫਿਊਜ਼ ਕੀਤਾ ਹੋਇਆ ਜੀ? ਪਹਿਲਾਂ ਤਾਂ ਤੁਸੀਂ ਜਥੇਬੰਦੀਆਂ ਇੱਕ ਕਰੋ। ਤੁਸੀਂ ਹਰ ਬਾਰਾਂ ਤੇਰਾਂ ਮੰਗਾਂ ਦੀ ਗੱਲ ਕਰਦੇ ਆ ਰਹੇ ਆ। ਇਸੀ ਚੈਨਲ ਤੇ ਸੋਤਾ ਸਾਹਿਬ ਨੇ ਲਾਈਵ ਕੀਤਾ ਸੀ, ਉਹਦੇ ਵਿੱਚ ਇੱਕ ਕਿਸਾਨ ਜਥੇਬੰਦੀ ਦਾ ਬੰਦਾ ਬੋਲਿਆ ਸੀਗਾ ਵੀ ਤੇਰਾਂ ਮੰਗਾਂ ਸੀਗੀਆਂ ਸਾਡੀਆਂ, ਗਿਆਰਾਂ ਮੰਨ ਲਈਆਂ, ਜਿਹਦੇ ਵਿੱਚੋਂ ਦੋ ਮਜ਼ਦੂਰਾਂ ਨੂੰ ਸਾਈਡ ਤੇ ਕੀਤਾ ਗਿਆ ਸੀ, ਜਿਹੜੀਆਂ ਮੰਨੀਆਂ ਨਹੀਂ ਸੀ ਗਈਆਂ, ਦੋ ਮਜ਼ਦੂਰਾਂ ਦੇ ਪ੍ਰਤੀ ਨਹੀਂ ਸੀ ਮੰਨੀਆਂ ਗਈਆਂ। ਫਿਰ ਹੁਣ ਤੇਰਾਂ ਮੰਗਾਂ ਦੀ ਫਿਰ ਜਿਹੜੀ ਗੱਲ ਚੱਲ ਰਹੀ ਹੈ ਜਾਂ ਕਿਹੜਾ ਮੈਟਰ ਚੱਲ ਰਿਹਾ, ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਰ ਰਹੇ ਆ, ਐਮਐਸਪੀ ਦੀ ਗੱਲ ਕਰ ਰਹੇ ਆ, ਤੁਸੀਂ ਕਿਹੜੀਆਂ ਮੰਗਾਂ ਲੈ ਕੇ ਬੈਠੇ ਆ? ਰਾਜੇਵਾਲ ਸਾਹਿਬ ਆਪਣੀਆਂ ਮੰਗਾਂ ਲੈ ਕੇ ਬੈਠੇ ਆ, ਉਗਰਾਹਾਂ ਸਾਹਿਬ ਆਪਣੀਆਂ ਮੰਗਾਂ ਲੈ ਕੇ ਬੈਠੇ ਆ, ਡੱਲੇਵਾਲ ਸਾਹਿਬ ਦੀਆਂ ਆਪਣੀਆਂ ਮੰਗਾਂ। ਦੇਖੋ ਸਾਡੀਆਂ ਮੰਗਾਂ ਕਿਆ, ਪਹਿਲਾਂ ਤਾਂ ਸਾਨੂੰ ਇਹੀ ਨਹੀਂ ਸਮਝ ਚ ਆ ਰਿਹਾ ਜੀ।
ਜੀ ਉਹੀ ਤਾਂ ਨਾ, ਸਰਕਾਰਾਂ ਵੀ ਕਨਫਿਊਜ਼ ਹੋ ਰਹੀਆਂ ਨਾ, ਉਹ ਕਹਿੰਦੇ ਮੰਗਾ ਗੱਲ ਮੰਨੀਏ ਤਾਂ ਕਿਹਦੀ ਮੰਨੀਏ, ਕਿਉਂਕਿ ਹਰੇਕ ਜਥੇਬੰਦੀ ਆਪਣੀ ਮੰਗ ਲੈ ਕੇ ਉੱਪਰ ਆ ਰਹੀ ਹੈ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਠੀਕ ਆ, ਲਿਸਟ ਬਣਾਈ ਹੋਈ ਆ ਤੁਸੀਂ ਤੁਸੀਂ ਜਿਹੜੀ ਲਿਸਟ ਤੇ ਬਣਾ ਬਣਾਉਂਦੇ ਤੁਸੀਂ ਆ ਰਹੇ ਆ, ਜਾਂ ਜਿਹੜੀ ਲਿਸਟ ਦੇ ਹਿਸਾਬ ਨਾਲ ਤੁਸੀਂ ਚੱਲਦੇ ਆ ਰਹੇ ਆ, ਤੁਸੀਂ ਉਹ ਮੰਗਾਂ ਤੁਸੀਂ ਇੱਕ ਪੇਪਰ ਦੇ ਉੱਤੇ ਲਿਖ ਕੇ ਰੱਖੋ, ਇੱਕ ਏਕਤਾ ਦੇ ਹਿਸਾਬ ਨਾਲ ਰੱਖੋ। ਇਹ ਨਹੀਂ ਹੈਗੇ ਉਗਰਾਹਾਂ ਸਾਹਿਬ ਆਪਣੀਆਂ ਜੋੜਦੇ ਆ ਜੀ, ਪੰਧੇਰ ਸਾਹਿਬ ਆਪਣੀਆਂ ਜੋੜਦੇ ਆ ਜੀ। ਦੇਖੋ ਸਰਕਾਰ ਹਰ ਇੱਕ ਮੰਗ ਮੰਨ ਲੂਗੀ, ਲੇਕਿਨ ਸਰਕਾਰ ਤੁਹਾਡੀਆਂ ਤੇਰਾਂ ਮੰਗਾਂ ਇੱਕ, ਗਿਆਰਾਂ ਮੰਗਾਂ ਇੱਕ, ਦਸ ਮੰਗਾਂ ਇੱਕ, ਪੰਦਰਾਂ ਮੰਗਾਂ ਇੱਕ, ਸਰਕਾਰ ਕਿਹੜੇ ਹਿਸਾਬ ਨਾਲ ਮੰਨ ਲੂਗੀ ਜੀ? ਫਿਰ ਅਸੀਂ ਕਹਿੰਦੇ ਨੇ ਸਰਕਾਰਾਂ ਮਾੜੀਆਂ ਜੀ। ਦੇਖੋ ਠੀਕ ਆ, ਸਰਕਾਰਾਂ ਮਾੜੀਆਂ ਚੰਗੀਆਂ ਅਲੱਗ ਗੱਲ ਆ, ਲੇਕਿਨ ਜਿਹੜੇ ਰਸਤੇ ਤੇ ਜਥੇਬੰਦੀਆਂ ਹੁਣ ਚੱਲ ਪਈਆਂ, ਜਿਵੇਂ ਉਗਰਾਹਾਂ ਸਾਹਿਬ ਦੀ ਗੱਲ ਕਰੀਏ, ਰਾਜੇਵਾਲ ਸਾਹਿਬ ਦੀ ਗੱਲ ਕਰੀਏ, ਲੱਖੋਵਾਲ ਸਾਹਿਬ ਦੀ ਗੱਲ ਕਰੀਏ, ਪੰਧੇਰ ਸਾਹਿਬ ਦੀ ਗੱਲ ਕਰੀਏ, ਅਗਰ ਇਹਨਾਂ ਦੇ ਏਦਾਂ ਹੀ ਰਸਤੇ ਰਹੇ ਤਾਂ ਚੈਨਲ ਤੇ ਮੈਂ ਕਹਿ ਰਿਹਾ, ਇੱਕ ਦਾਅਵੇ ਨਾਲ ਕਹਿ ਰਿਹਾ, ਕੋਰੇ ਕਾਗਜ਼ ਤੇ ਲਿਖ ਲਓ ਵੀ ਇੱਕ ਦਿਨ ਇਹੋ ਜਿਹਾ ਆ ਜਾਊਗਾ ਵੀ ਜਿਹੜਾ ਆਮ ਲੋਕ, ਆਮ ਪਬਲਿਕ ਕਿਸਾਨ ਜਥੇਬੰਦੀਆਂ ਤੇ ਉਲਟ ਹੋ ਜਾਣਗੀਆਂ, ਕਿਸਾਨਾਂ ਤੇ ਨਹੀਂ, ਲੋਕਾਂ ਤੇ ਨਹੀਂ, ਮਤਲਬ ਸਰਦਾਰ ਤੇ ਜਾਂ ਜੱਟਾਂ ਤੇ ਨਹੀਂ, ਤਕਰੀਬਨ ਜੇ ਆਪਾਂ ਕਹੀਏ ਸਾਰੀ ਜਥੇਬੰਦੀਆਂ ਦੇ ਕਿਤੇ ਨਾ ਕਿਤੇ ਲੋਕ ਨਾਰਾ ਕਰ ਲੈਣਗੇ ਜੇ ਆਹੀ ਮਾਹੌਲ ਰਿਹਾ ਜੀ।
ਕਿਉਂਕਿ ਸ਼ਰਮਾ ਜੀ, ਦੋ ਤਿੰਨ ਦਿਨ ਪਹਿਲਾਂ ਬਿਆਨ ਆਇਆ ਸੀ ਰਾਜੇਵਾਲ ਸਾਹਿਬ ਦਾ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਸਾਫ਼ ਤੌਰ ਤੇ ਕਿਹਾ ਸੀ ਕਿ ਵੀ ਸਾਡੇ ਕਿਸਾਨਾਂ ਵਿੱਚ ਏਕਤਾ ਨਹੀਂ ਹੈ, ਅਸੀਂ ਵੀ ਆਪਾਂ ਇਹ ਮੁੱਦਾ ਹਰ ਵਾਰ ਉਠਾਉਂਦੇ ਆਏ ਹਾਂ। ਤਾਂ ਹੁਣ ਇਹੀ ਸਾਰੇ ਕਹਿ ਰਹੇ ਨੇ ਕਿ ਚੰਡੀਗੜ੍ਹ ਕੂਚ ਕਰਨਾ ਹੈ, ਹੁਣ ਏਕਤਾ ਕਿੱਥੋਂ ਆ ਗਈ?
ਸੋਢੀ ਸਾਹਿਬ, ਉਹਦੇ ਵਿੱਚ ਵੀ ਜਿਹੜੀ ਇੱਕ ਏਕਤਾ ਸਾਨੂੰ ਦੇਖਣ ਨੂੰ ਜਦ ਮਿਲੂਗੀ ਜਦੋਂ ਚਾਰ ਵਜੇ ਪਤਾ ਲੱਗੂਗਾ ਕਿਹੜੀ ਕਿਹੜੀ ਜਥੇਬੰਦੀ ਐਂਟਰ ਕਰ ਰਹੀ ਹੈ।
ਜੀ।
ਉਹਦੇ ਵਿੱਚ ਮੰਨ ਲਓ ਹੁਣ ਡੱਲੇਵਾਲ ਸਾਹਿਬ ਦੀ ਜਥੇਬੰਦੀ ਦਾ ਅਲੱਗ ਬਿਆਨ ਆ ਜਾਂਦਾ, ਕੋਈ ਹੋਰ ਜਥੇਬੰਦੀ ਹੁੰਦੀ ਉਹਦਾ ਅਲੱਗ ਬਿਆਨ ਆ ਜਾਂਦਾ, ਫਿਰ ਤਰੀਕਾਂ ਅਲੱਗ-ਅਲੱਗ ਹੁੰਦੀਆਂ, ਫਿਰ ਮਸਲੇ ਅਲੱਗ-ਅਲੱਗ ਹੁੰਦੇ ਆ, ਫਿਰ ਸਾਡੇ ਧਰਨੇ ਅਲੱਗ-ਅਲੱਗ ਹੁੰਦੇ ਆ। ਕਹਿ ਤਾਂ ਰਹੇ ਆ ਵੀ ਅਸੀਂ ਇੱਕ ਮੰਜ਼ਿਲ ਤੇ ਪਹੁੰਚਣਾ ਜੀ, ਲੇਕਿਨ ਰਸਤੇ ਅਸੀਂ ਵੱਖਰੇ ਵੱਖਰੇ ਬਣਾਏ ਹੋਏ ਆ ਜੀ।
ਮੈਂ ਤੁਹਾਨੂੰ ਦੱਸ ਦਿੰਦਾ ਕਿ ਕਾਕਾ ਸਿੰਘ ਕੋਟਲਾ ਦਾ ਬੀਤੀ ਰਾਤ ਇੱਕ ਬਿਆਨ ਆ ਚੁੱਕਾ ਹੈ ਸਾਹਮਣੇ, ਕਿਉਂਕਿ ਡੱਲੇਵਾਲ ਸਾਹਿਬ ਇਹ ਬਿਆਨ ਦੇਣ ਦੇ ਉੱਚ ਨਹੀਂ ਹੈਗੇ, ਤਾਂ ਉਹਨਾਂ ਨੇ ਜੋ ਬਿਆਨ ਦਿੱਤਾ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਕਿੱਥੇ ਕੂਚ ਨਹੀਂ ਕਰਨਾ। ਉਹਨਾਂ ਉਹਨਾਂ ਨੇ ਮਹਿਲਾ ਜਿਹੜੀ ਹੈਗੀਆਂ ਕਿਸਾਨ, ਉਹਨਾਂ ਨੇ ਕਿਹਾ ਵੀ ਅਸੀਂ ਹੁਣ ਖਨੌਰੀ ਬਾਰਡਰ ਤੇ ਦਸ ਤਰੀਕ ਨੂੰ ਤੇ ਸ਼ੰਭੂ ਬਾਰਡਰ ਤੇ ਅਸੀਂ ਜਿਹੜਾ ਧਰਨੇ ਦੇ ਵਿੱਚ ਔਰਤਾਂ ਵੀ ਸਾਡੇ ਨਾਲ ਬੈਠਣਗੀਆਂ, ਉਹਨਾਂ ਦਾ ਜੋ ਬਿਆਨ ਆਇਆ। ਪਰ ਜਿਵੇਂ ਤੁਸੀਂ ਕਹਿ ਰਹੇ ਹੋ ਰਾਜੇਵਾਲ ਸਾਹਿਬ ਤੇ ਉਗਰਾਹਾਂ ਸਾਹਿਬ, ਇਹ ਸਾਰੇ ਹੁਣ ਚੰਡੀਗੜ੍ਹ ਕੂਚ ਕਰ ਰਹੇ। ਚੰਡੀਗੜ੍ਹ ਪੱਕਾ ਮੋਰਚਾ ਲਾਉਣ ਦਾ ਕੀ ਫਾਇਦਾ? ਮੋਰਚਾ ਲਾਣਾ ਤਾਂ ਜਾਂ ਤਾਂ ਉੱਥੇ ਬੈਠੋ ਜਿੱਥੇ ਡੱਲੇਵਾਲ ਸਾਹਿਬ ਬੈਠੇ ਨੇ। ਕਿਉਂਕਿ ਦੇਖੋ, ਮੈਂ ਤੁਹਾਨੂੰ ਸਪਸ਼ਟ ਕਰ ਦਿੰਦਾ ਕਿ ਇਹ ਅੰਦੋਲਨ ਸ਼ੁਰੂ ਹੋਇਆ ਸੀ ਅੱਜ ਤੋਂ ਡੇਢ ਸਾਲ ਪਹਿਲਾਂ ਐਮਐਸਪੀ ਗਰੰਟੀ ਨੂੰ ਲੈ ਕੇ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਲਈ ਡੱਲੇਵਾਲ ਸਾਹਿਬ ਬੈਠੇ ਸੀ। ਹੁਣ ਇਹਨਾਂ ਨੇ ਆਪਣੀਆਂ ਮੰਗਾਂ ਹੀ ਅਲੱਗ-ਅਲੱਗ ਕੱਢ ਲਈਆਂ।
ਸੋਢੀ ਸਾਹਿਬ, ਚੰਡੀਗੜ੍ਹ ਕਹਿ ਦਿੰਨੇ ਅਸੀਂ ਧਰਨਾ ਲਾਉਣਾ ਹੈ ਲੇਕਿਨ ਚੰਡੀਗੜ੍ਹ ਦਾ ਪ੍ਰਸ਼ਾਸਨ ਇੰਨਾ ਸਖਤ ਹੈ ਵੀ ਫਿਰ ਅਸੀਂ ਫਿਰ ਇਲਜ਼ਾਮ ਲਾਉਂਦੇ ਹਾਂ ਸਰਕਾਰ ਤੇ, ਸਾਡੀਆਂ ਪੱਗਾਂ ਉਤਰ ਗਈਆਂ, ਸਾਡੀਆਂ ਚੁੰਨੀਆਂ ਲੱਥ ਗਈਆਂ, ਸਾਡੀਆਂ ਇੱਜ਼ਤਾਂ ਉਤਰ ਗਈਆਂ।
ਜੀ, ਜੀ
ਅਸੀਂ ਉਹ ਕੰਮ ਕਰਨਾ ਹੀ ਕਿਉਂ ਆ ਜੀ?
ਜੀ ਜੀ
ਸਾਡੇ ਮਸਲੇ ਸਾਡੇ ਮਸਲੇ ਸੈਂਟਰ ਸਰਕਾਰ ਦੇ ਨਾਲ ਹੈ, ਸਾਡੀ ਗੱਲਬਾਤ ਸੂਬਾ ਸਰਕਾਰ ਦੇ ਨਾਲ ਆ।
ਜੀ
ਠੀਕ ਆ, ਆਫਿਸ ਬਣਿਆ ਹੋਇਆ ਚੰਡੀਗੜ੍ਹ ਦੇ ਵਿੱਚ ਬਣਿਆ ਹੋਇਆ, ਠੀਕ ਆ, ਸੀਐਮ ਆਫਿਸ ਬਣਿਆ ਹੋਇਆ, ਸੀਐਮ ਦਾ ਆਪਣਾ ਜਿਹੜਾ ਦਫ਼ਤਰ ਆ ਉਹ ਬਣਿਆ ਹੋਇਆ, ਕਿਤੇ ਨਾ ਕਿਤੇ ਉਹ ਚੰਡੀਗੜ੍ਹ ਦੇ ਨਾਲ ਰਿਲੇਟਡ ਆ। ਜੇ ਅਸੀਂ ਹੁਣ ਕਹੀਏ ਵੀ ਜਾ ਕੇ ਚੰਡੀਗੜ੍ਹ 'ਚ ਲੋਕਾਂ ਨੂੰ ਅਸੀਂ ਪਰੇਸ਼ਾਨ ਕਰੂੰਗਾ, ਚੰਡੀਗੜ੍ਹ ਦਾ ਪ੍ਰਸ਼ਾਸਨ ਇੰਨਾ ਸਖਤ ਹੈ, ਫਿਰ ਉਹ ਧਾਰਾ ਲਾਉਣ ਲੱਗੇ ਜਾਂ ਪਰਚੇ ਪਾਉਣ ਲੱਗੇ ਨਹੀਂ ਦੇਖਦੇ। ਉਹ ਹਰਿਆਣਾ ਪੁਲਿਸ ਨਹੀਂ ਹੈਗੀ, ਉਹ ਹਿਮਾਚਲ ਪੁਲਿਸ ਨਹੀਂ ਹੈਗੀ, ਉਹ ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਉਹ ਚੰਡੀਗੜ੍ਹ ਦੇ ਲੋਕਾਂ ਨੂੰ ਨਹੀਂ ਬਖਸ਼ਦਾ। ਉੱਥੇ ਜਾ ਕੇ ਕੀ ਹੁੰਦਾ, ਹੁੱਲੜਬਾਜ਼ੀ ਕਰਨੀ, ਰੌਲਾ ਪਾਉਣਾ, ਲੜਾਈਆਂ ਝਗੜੇ ਕਰਨੇ, ਜਾਂ ਜਿੱਥੇ ਧਰਨਾ ਲੱਗ ਜਾਂਦਾ ਉਹਦੇ ਆਲੇ ਦੁਆਲੇ ਜਿਹੜਾ ਮਾਹੌਲ ਬਣ ਜਾਂਦਾ ਉਹ ਫਿਰ ਕਿਤੇ ਨਾ ਕਿਤੇ ਜਿਹੜਾ ਖਰਾਬ ਕਰਨ ਵਾਲਾ ਹੁੰਦਾ। ਇਹ ਚੀਜ਼ ਨੂੰ ਚੰਡੀਗੜ੍ਹ ਆ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ ਆ ਬਰਦਾਸ਼ਤ ਨਹੀਂ ਜੀ ਕਰਦਾ।
ਸਹੀ ਕਹਿ ਰਹੇ ਹੋ ਕਿ ਤੁਸੀਂ, ਮੈਂ ਮੈਂ ਵੀ ਦੇਖਿਆ, ਸਾਰੇ ਜਾਣਦੇ ਕਿ ਚੰਡੀਗੜ੍ਹ ਟਰਾਈ ਸਿਟੀ ਹੈ ਤੇ ਜਿਵੇਂ ਹੁਣ ਕੱਲ ਟਰਾਲੀਆਂ ਨਿਕਲਣੀਆਂ ਨੇ, ਕੱਲ ਸੰਗਰੂਰ ਤੋਂ ਟਰਾਲੀਆਂ ਨਿਕਲਣੀਆਂ ਨੇ, ਪੂਰਾ ਯਾਨੀ ਕਿ ਸਮਾਨ ਭਰ ਲਿਆ ਗਿਆ, ਇੱਕ ਟਰਾਲੀ ਨਹੀਂ ਸੈਂਕੜੇ ਟਰਾਲੀਆਂ ਨਿਕਲਣੀਆਂ ਟਰੈਕਟਰਾਂ ਦੇ ਨਾਲ, ਬੰਦੇ ਵੀ ਨਿਕਲਣੇ ਨੇ। ਤੇ ਚੰਡੀਗੜ੍ਹ ਦੇ ਵਿੱਚ ਸਹੀ ਕਹਿ ਰਹੇ ਹੋ ਤੁਸੀਂ, ਪ੍ਰਸ਼ਾਸਨ ਨਹੀਂ ਵੜਨ ਦੇਗਾ। ਇਹ ਪਹਿਲਾਂ ਅਸੀਂ ਨਹੀਂ ਚਾਹੁੰਦੇ ਕਿ ਕੋਈ ਮਾਹੌਲ ਖਰਾਬ ਹੋਵੇ, ਪਰ ਕਿਸਾਨ ਆਗੂ ਨਹੀਂ ਸੋਚ ਰਹੇ। ਦੇਖੋ, ਡੱਲੇਵਾਲ ਸਾਹਿਬ ਦੀ ਜਦੋਂ ਗੱਲਬਾਤ ਚੱਲ ਰਹੀ ਹੈ ਸੈਂਟਰ ਗਵਰਨਮੈਂਟ ਨਾਲ, ਤਾਂ ਕਿਉਂ ਚੰਡੀਗੜ੍ਹ ਦਾ ਕੀ ਮਤਲਬ ਹੁੰਦਾ ਹੈ, ਤੁਕ ਸਮਝ ਨਹੀਂ ਆ ਰਹੀ।
ਨਹੀਂ ਦੇਖੋ ਸੋਢੀ ਸਾਹਿਬ, ਮੈਂ ਤਾਂ ਉਹੀ ਇਸ ਚੀਜ਼ ਤੇ ਹੈਰਾਨ ਆ ਵੀ ਜਿਹੜੀ ਮਾਨ ਸਾਹਿਬ ਦੀ ਸਰਕਾਰ ਨੇ ਮੀਟਿੰਗ ਰੱਖੀ ਹੈ ਉਹ ਕਿਹੜੀ ਕਿਹੜੀ ਜਥੇਬੰਦੀ ਨਾਲ ਔਰ ਕਿਆ ਸੋਚ ਕੇ ਰੱਖੀ ਹੈ, ਸਾਨੂੰ ਤਾਂ ਇਹ ਸਮਝ ਨਹੀਂ ਆ ਰਿਹਾ। ਹਾਲਾਂਕਿ ਸੂਬਾ ਸਰਕਾਰ ਦਾ ਫਰਜ਼ ਬਣਦਾ ਵੀ ਜੋ ਸੈਂਟਰ ਦੇ ਨਾਲ ਜਿਹੜੀ ਜਥੇਬੰਦੀ ਦੀ ਗੱਲ ਚੱਲ ਰਹੀ ਹੈ ਜਾਂ ਜਿਹੜੀਆਂ ਜਥੇਬੰਦੀਆਂ ਉਸ ਸਪੋਰਟ ਤੇ ਚੱਲ ਰਹੀਆਂ ਜਾਂ ਉਸ ਰਸਤੇ ਤੇ ਚੱਲ ਰਹੀਆਂ, ਹਾਲਾਂਕਿ ਉਸ ਰਸਤੇ ਤੇ ਚੱਲਣ ਦਾ ਸਰਕਾਰ ਦਾ ਕਿਤੇ ਨਾ ਕਿਤੇ ਫਰਜ਼ ਹੁੰਦਾ। ਜੇ ਹੁਣ ਸੈਂਟਰ ਸਰਕਾਰ ਕਿਸੇ ਹੋਰ ਨਾਲ ਗੱਲ ਕਰਦੀ ਹੈ, ਸੂਬਾ ਸਰਕਾਰ ਕਿਸੇ ਹੋਰ ਜਥੇਬੰਦੀ ਨਾਲ ਗੱਲ ਕਰਦੀ ਹੈ, ਫਿਰ ਇਹ ਚੀਜ਼ ਦਾ ਨਿਪਟਾਰਾ ਨਹੀਂ ਹੋਣਾ। ਫਿਰ ਤਾਂ ਜਿਹੜੇ ਪੱਕੇ ਮੋਰਚੇ ਆ ਨਾ ਕਹਿ ਦਿੰਦੇ ਆ, ਫਿਰ ਉਹੀ ਲੱਗਣਗੇ ਜੀ।
ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਬੀਜੇਪੀ ਦੇ ਖੇਤੀਬਾੜੀ ਮੰਤਰੀ ਪਿਛਲੇ ਹਫਤੇ ਉਰੇ ਆਏ ਸੀ, ਮੀਟਿੰਗ ਉਹ ਜਿਹੜੀ ਬੇਸਿੱਟਾ ਰਹੀ, ਉਹਦੇ ਵਿੱਚ ਜਿਹੜੇ ਖੇਤੀਬਾੜੀ ਮੰਤਰੀ ਖੁੱਡੀਆਂ ਨੇ ਪੰਜਾਬ ਦੇ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਪਣੀ ਰਿਪੋਰਟ ਪੇਸ਼ ਕਰੋ, ਅੱਜ ਇਸ ਲਈ ਬੁਲਾਇਆ ਗਿਆ ਜਥੇਬੰਦੀਆਂ ਨੂੰ, ਪਰ ਡੱਲੇਵਾਲ ਸਾਹਿਬ ਉੱਥੇ ਨਹੀਂ ਜਾ ਰਹੇ ਵੀ ਸਾਹਮਣੇ ਆ ਗਿਆ। ਇਹ ਮੇਰੇ ਕੋਲ ਹੁਣ ਘੰਟਾ ਪਹਿਲੇ ਦੀ ਅਪਡੇਟ ਹੈ।
ਹਾਂ ਸੋਢੀ ਸਾਹਿਬ, ਦੇਖੋ ਸਾਨੂੰ ਨਹੀਂ ਪਤਾ ਉਸ ਚੀਜ਼ ਦੇ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਇਹ ਚੱਲਣਾ ਜਾਂ ਕਿਹੜੇ ਨਾਲ ਨਹੀਂ ਚੱਲਣਾ, ਲੇਕਿਨ ਸਾਡਾ ਕਹਿਣ ਦਾ ਮਤਲਬ ਇਹ ਹੈ ਜਿਹੜੇ ਹਿਸਾਬ ਨਾਲ ਅਸੀਂ ਸੈਂਟਰ ਸਰਕਾਰ ਨਾਲ ਗੱਲ ਕਰਦੇ ਹਾਂ ਉਸ ਹਿਸਾਬ ਨਾਲ ਸੂਬਾ ਸਰਕਾਰ ਦੇ ਨਾਲ ਗੱਲ ਕਰਕੇ ਸਾਨੂੰ ਅੱਗੇ ਵਧਣਾ ਪਊਗਾ। ਦੇਖੋ ਇੱਕ ਪਾਸੇ ਤਾਂ ਜਥੇਬੰਦੀਆਂ ਕਹਿ ਰਹੇ ਸੀ, ਪੰਧੇਰ ਸਾਹਿਬ ਖੁਦ ਕਹਿ ਰਹੇ ਸੀ ਸਾਨੂੰ ਪੰਜਾਬ ਸਰਕਾਰ ਦੀ ਲੋੜ ਨਹੀਂ, ਸਾਨੂੰ ਪੰਜਾਬ ਸਰਕਾਰ ਦੇ ਖੇਤੀਬਾੜੀ ਮੰਤਰੀ ਦੀ ਲੋੜ ਨਹੀਂ, ਅਸੀਂ ਸਿੱਧੀ ਸੈਂਟਰ ਨਾਲ ਟੱਕਰ ਲਈ, ਅਸੀਂ ਸਿੱਧਾ ਸੈਂਟਰ ਸੈਂਟਰ ਨਾਲ ਜਿਹੜਾ ਪੇਚਾ ਪਾਇਆ। ਹੁਣ ਤੁਹਾਡੇ ਪੇਚੇ ਹੁਣ ਤੁਹਾਡੇ ਕਿੱਥੇ ਹੋ? ਇਹਨਾਂ ਚੀਜ਼ਾਂ ਨੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੂਰ ਕੀਤੀ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਇੱਕ ਪੁਲ ਦਾ ਕੰਮ ਕਰਨਾ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਆ, ਇੱਕ ਪੁਲ ਦੇ ਕੰਮ ਦੇ ਨਾਲ ਹੀ ਸਾਡਾ ਜਿਹੜਾ ਅੱਗੇ ਨਾ ਅੱਗੇ ਕਿਤੇ ਅਸੀਂ ਵਧੂਗੇ, ਕਿਉਂਕਿ ਜਿੰਨਾ ਚਿਰ ਸੂਬਾ ਸਰਕਾਰ ਦੀ ਸਪੋਰਟ ਨਹੀਂ ਹੁੰਦੀ, ਸੂਬਾ ਸਰਕਾਰ ਐਂਟਰ ਨਹੀਂ ਕਰਦੀ, ਉਨਾ ਚਿਰ ਇਸ ਚੀਜ਼ ਦਾ ਨਿਬੇੜਾ ਹੋਣਾ ਬਹੁਤ ਮੁਸ਼ਕਲ ਹੈ ਜੀ।
ਕਿਉਂਕਿ ਦੇਖੋ, ਪੰਜਾਬ ਸਰਕਾਰ ਦੋ ਕੰਮ ਵਧੀਆ ਕਰ ਰਹੀ ਹੈ ਜੋ ਲਾਸਟ ਕੁਝ ਦਿਨਾਂ ਤੋਂ ਦਿਖ ਰਿਹਾ, ਇੱਕ ਨਸ਼ੇ ਦੇ ਖਿਲਾਫ ਕਾਰਵਾਈ ਹੋ ਰਹੀ ਹੈ ਤੇ ਦੂਜਾ ਕਿਸਾਨਾਂ ਦੇ ਹੱਕ 'ਚ ਬੋਲ ਰਹੀ ਹੈ। ਪਰ ਪੰਜਾਬ ਸਰਕਾਰ ਵੀ ਹੁਣ ਝੁਕੇਗੀ ਕਿਉਂਕਿ ਕਿਸਾਨ ਆਗੂ ਇਕੱਠੇ ਸਾਹਮਣੇ ਨਹੀਂ ਆ ਰਹੇ, ਤਾਂ ਪੰਜਾਬ ਸਰਕਾਰ ਵੀ ਇਹ ਸੋਚੇਗੀ ਸਾਨੂੰ ਕੀ ਲੋੜ ਹੈ, ਕਿਉਂਕਿ ਉਹਨਾਂ ਨੂੰ ਉੱਪਰੋਂ ਪ੍ਰੈਸ਼ਰ ਹੈ ਸੈਂਟਰ ਦਾ।
ਹਾਂ, ਦੇਖੋ, ਬਿਲਕੁਲ ਬੀਬੀ ਅਨਮੋਲ ਗਗਨ ਮਾਨ ਬੜੀ ਸਤਰਕ ਹੈ ਇਸ ਮਾਮਲੇ ਦੇ ਵਿੱਚ।
ਜੀ।
ਉਹ ਜਿੱਥੇ ਵੀ ਜਾਂਦੀ ਹੈ ਮੈਡਮ, ਨਾਲ ਦੋ ਜੇਸੀਬੀ ਰੱਖਦੀ ਹੈ ਤੇ ਨਾਲ ਮੀਡੀਆ ਹੁੰਦਾ, ਲਾਈਵ ਹੋ ਜਾਂਦੀ ਹੁੰਦੀ ਹੈ ਜੀ ਮੈਡਮ।
ਜੀ।
ਕੱਲ ਦੀ ਵੀ ਵੀਡੀਓ ਆਈ ਹੈ ਉਹਨਾਂ ਦੀ, ਲੇਕਿਨ ਸਮਝ ਨਹੀਂ ਆਉਂਦੀ ਵੀ ਮੈਡਮ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਸੋਚ ਕੇ ਨਹੀਂ ਬੋਲਦੇ ਜਾਂ ਪਲਾਨਿੰਗ 'ਚ ਨਹੀਂ ਬੋਲਦੇ।
ਜੀ।
ਉਹ ਕਿਆ ਕਹਿ ਰਹੇ ਆ ਵੀ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਹੈ, ਪਿਛਲੀਆਂ ਸਰਕਾਰਾਂ ਦੇ ਐਮਐਲਏ ਵਿਕ ਜਾਂਦੇ ਸੀ, ਉਹਨਾਂ ਨੂੰ ਖਰੀਦ ਲੈਂਦੇ ਸੀ, ਅਸੀਂ ਹੁਣ ਹੋਣ ਨਹੀਂ ਦੇਣਾ, ਅਸੀਂ ਅੱਖਾਂ ਖੋਲ੍ਹ ਕੇ ਰੱਖਣੀਆਂ, ਅਸੀਂ ਅੱਖਾਂ ਬੰਦ ਨਹੀਂ ਕਰਨੀਆਂ।
ਜੀ।
ਕਿੰਨੀ ਵਾਰ ਲੋਕਾਂ ਨੇ ਕਮੈਂਟਾਂ ਦੇ ਵਿੱਚ ਜਾਂ ਆਪਣੀ ਪ੍ਰਕਿਰਿਆ ਰੱਖੀ ਹੈ ਵੀ ਫਲਾਣੀ ਜਗ੍ਹਾ ਨਜਾਇਜ਼ ਕਬਜ਼ਾ ਤੁਸੀਂ ਛੁਡਾ ਕੇ ਦਿਖਾਓ, ਫਲਾਣੀ ਜਗ੍ਹਾ ਨਜਾਇਜ਼ ਕਬਜ਼ਾ ਤੁਸੀਂ ਛੁਡਾ ਕੇ ਦਿਖਾਓ। ਨਹੀਂ, ਲੇਕਿਨ ਮੈਂ ਮੈਡਮ ਨੂੰ ਗੱਲ ਇਸ ਕਰਕੇ ਕਹਿਣਾ ਚਾਹੁੰਦਾ ਵੀ ਇਹ ਮੈਡਮ ਜਿਹੜੀ ਸੀਟ ਜਿੱਤੀ ਸੀਗੀ ਚਾਲੀ ਪੰਜਾਹ ਹਜ਼ਾਰ ਦੀ ਲੀਡ ਦੇ ਨਾਲ, ਉਹ ਜਗਮੋਹਨ ਸਿੰਘ ਕੰਗ ਦੀ ਸਪੋਰਟ ਨਾਲ ਜਿੱਤੀ ਸੀਗੀ।
ਜੀ।
ਜਗਮੋਹਨ ਸਿੰਘ ਕੰਗ ਉਸ ਹਲਕੇ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਐਮਐਲਏ ਰਹਿ ਚੁੱਕੇ ਆ। ਤੁਸੀਂ ਐਮਐਲਏ ਤੇ ਕਾਰਵਾਈ ਕਰਾਓ, ਤੁਸੀਂ ਉਹਨਾਂ ਅਫਸਰਾਂ ਤੇ ਕਾਰਵਾਈ ਕਰਾਓ ਜਿਨ੍ਹਾਂ ਨੇ ਪਾਸ ਕਰੇ ਹੋਏ ਆ। ਉਹ ਤਾਂ ਰਿਟਾਇਰ ਹੋ ਕੇ ਘਰ ਬੈਠ ਗਏ, ਉਹ ਤਾਂ ਆਪਣੇ ਆਪਣੇ ਕੰਮਾਂ 'ਚ ਪਏ ਹੋਏ ਆ, ਜਿਹੜੇ ਆਮ ਲੋਕ ਆ ਉਹ ਉਲਝਦੇ ਫਿਰਦੇ ਆ। ਕਹਿਣਾ ਮੈਂ ਇਹ ਚਾਹੁੰਦਾ, ਜਿੱਥੇ ਵੀ ਕਬਜ਼ੇ ਦੀ ਗੱਲ ਹੁੰਦੀ ਆ ਜਾਂ ਜਿੱਥੇ ਅਕਰੋਚਮੈਂਟ ਕੋਈ ਛੁਡਾਉਂਦੀ ਆ ਸਰਕਾਰ, ਉਹਦੇ ਜਿਹੜੇ ਪਿੱਛੇ ਲੋਕਾਂ ਨੇ ਉਸ ਚੀਜ਼ ਦਾ ਹਿਸਾਬ ਕੀਤਾ ਹੁੰਦਾ, ਚਾਹੇ ਉਹ ਰਿਟਾਇਰ ਹੋ ਗਿਆ, ਚਾਹੇ ਕੁਛ ਹੋ ਗਿਆ, ਚਾਹੇ ਉਹ ਮੰਤਰੀ ਸੰਤਰੀ ਦਾ, ਉਹਦੇ ਤੇ ਐਕਸ਼ਨ ਹੋਣ ਦੀ ਜ਼ਰੂਰਤ ਹੈ ਜੀ ਨਾਲ।
ਸ਼ਰਮਾ ਜੀ, ਤੁਹਾਨੂੰ ਹੋਰ ਅਪਡੇਟ ਦੇ ਦੇਣਾ ਕਿ ਤਰਨ ਤਾਰਨ ਦੇ ਵਿੱਚ ਕੱਲ ਚੋਣਾਂ ਹੋਈਆਂ ਤੇ ਜਿਹੜੀਆਂ ਚੋਣਾਂ ਹੋਈਆਂ ਨੇ ਉੱਥੇ ਯਾਨੀ ਕਿ ਬਲਾਕ ਸਮਿਤੀ ਦੀਆਂ, ਉਹਦੇ ਵਿੱਚ ਬਹੁਤ ਵੱਡਾ ਇੱਕ ਸਾਹਮਣੇ ਦੇਖਣ ਨੂੰ ਮਿਲਿਆ, ਯਾਨੀ ਕਿ ਅਦਲੇ ਦਾ ਬਦਲਾ ਪਹਿਲਾਂ ਬੀਜੇਪੀ ਕਰਦੀ ਸੀ, ਤਾਂ ਹੁਣ ਕੱਲ ਈਵੀਐਮ ਮਸ਼ੀਨਾਂ ਦੇ ਵਿੱਚੋਂ ਬੀਜੇਪੀ ਦੇ ਯਾਨੀ ਕਿ ਜਿਹੜੇ ਲੋਗੋ ਹੁੰਦੇ ਨੇ, ਬਟਨ, ਉਹ ਹੀ ਗਾਇਬ ਕਰ ਦਿੱਤੇ ਗਏ। ਤਾਂ ਆਪ ਪਾਰਟੀ ਦੇ ਬਹੁਤ ਵੱਡੇ ਇਲਜ਼ਾਮ ਲੱਗੇ। ਤੁਹਾਨੂੰ ਦੱਸ ਦੇਣਾ ਕਿ ਆਪ ਪਾਰਟੀ ਨੂੰ ਉੱਥੋਂ ਨੌ ਸੀਟਾਂ ਮਿਲੀਆਂ ਤੇ ਜਦ ਕਿ ਬੀਜੇਪੀ ਨੂੰ ਚਾਰ, ਔਰ ਇੱਕ ਬੀਜੇਪੀ ਦੇ ਵਿਧਾਇਕ ਦਾ ਸਿਰ ਵੀ ਪਾੜਿਆ ਗਿਆ। ਉੱਥੇ ਬਹੁਤ ਜ਼ਿਆਦਾ ਬਦਮਾਸ਼ੀ ਸਾਹਮਣੇ ਆਈ ਹੈ। ਜਿਵੇਂ ਤੁਸੀਂ ਗੱਲ ਕੀਤੀ ਗਗਨ ਅਨਮੋਲ ਮਾਨ ਦੀ, ਤਾਂ ਉਹ ਵੀ ਆਪ ਪਾਰਟੀ ਦੇ ਵਿੱਚ ਨੇ, ਉਹਨਾਂ ਨੂੰ ਇਹ ਕੁਝ ਨਹੀਂ ਦਿਖਿਆ ਜੋ ਕੱਲ ਤਰਨ ਤਾਰਨ ਦੇ ਵਿੱਚ ਹੋਇਆ।
ਹਾਂ, ਦੇਖੋ, ਜਦੋਂ ਅਮਨ ਅਰੋੜਾ ਜੀ ਦੇ ਨਾਲ ਦਿੱਲੀ ਚੋਣਾਂ ਦੇ ਸਮੇਂ ਦਿੱਲੀ ਪੁਲਿਸ ਨੇ ਬਿਹੇਵੀਅਰ ਕੀਤਾ ਸੀ, ਉਸ ਟਾਈਮ ਬਹੁਤ ਚੀਕਾਂ ਮਾਰਦੇ ਸੀ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਸੰਤਰੀਆਂ ਜੀ, ਸਾਡੀ ਬੇਇੱਜ਼ਤੀ ਕੀਤੀ, ਸਾਨੂੰ ਪਛਾਣਿਆ ਨਹੀਂ ਗਿਆ। ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ? ਮੈਂ ਉਸ ਦਿਨ ਵੀ ਲਾਈਵ ਦੇ ਵਿੱਚ ਬੋਲਿਆ ਸੀਗਾ ਵੀ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ, ਤੁਹਾਡਾ ਪ੍ਰਸ਼ਾਸਨ ਕਿਆ ਕਰ ਰਿਹਾ ਜੀ? ਤੁਸੀਂ ਜਾ ਕੇ ਦੇਖੋ ਤਾਂ ਸਹੀ, ਤੁਸੀਂ ਸ਼ਰੇਆਮ ਧੱਕਾ, ਸ਼ਰੇਆਮ ਜਿੱਥੇ ਸਰਕਾਰੀ ਸਿਸਟਮ ਹੁੰਦਾ ਉਹ ਉਹਦੇ ਵਿੱਚ ਸ਼ਰੇਆਮ ਧੱਕਾ ਹੁੰਦਾ ਜੀ। ਕਿਉਂ? ਕਿਉਂਕਿ ਤੁਹਾਨੂੰ ਇਹ ਲੱਗ ਰਿਹਾ ਵੀ ਅਸੀਂ ਪੰਜ ਸਾਲ ਰਹਿਣਾ, ਤੁਸੀਂ ਤਾਂ ਪਤਾ ਨਹੀਂ ਕਿੰਨੇ ਸਾਲ ਰਹਿਣ ਦੀਆਂ ਕਸਮਾਂ ਖਾਧੀਆਂ ਹੋਈਆਂ ਸੀਗੀਆਂ, ਤੁਸੀਂ ਪਤਾ ਨਹੀਂ ਲੋਕਾਂ ਦੇ ਵਾਅਦੇ ਕਰਨੇ ਸੀਗੇ। ਚਲੋ ਲੋਕ ਵੀ ਤੁਹਾਡੇ ਨਾਲ ਐਗਰੀ ਸੀਗੇ ਵੀ ਠੀਕ ਹੈ, ਪੰਜ ਸਾਲ ਦੀ ਟਰਨ 'ਚ ਨਹੀਂ ਸਰਕਾਰ ਕੰਮ ਪੂਰੇ ਕਰ ਸਕਦੀ, ਅਗਲੇ ਪੰਜ ਸਾਲ ਹੋਰ ਮਿਲ ਜਾਣਗੇ। ਲੇਕਿਨ ਅਗਰ ਐਦਾਂ ਹੀ ਚੱਲਦਾ ਰਿਹਾ, ਐਦਾਂ ਹੀ ਗੁੰਡਾਗਰਦੀ ਬਦਮਾਸ਼ੀ ਚੱਲਦੀ ਰਹੀ, ਫਿਰ ਪੰਜ ਸਾਲ ਤਾਂ ਛੱਡੋ, ਜਿਹੜੇ ਬਚਦੇ ਡੇਢ ਪੌਣੇ ਦੋ ਸਾਲ ਆ ਉਹ ਵੀ ਨਾ ਕਿਤੇ ਹੱਥੋਂ ਖੁੱਲ ਜਾਣ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਦੇਖੋ ਜਿਹੜੀ ਅੱਜ ਮੀਟਿੰਗ ਹੋਣੀ ਹੈ ਉਹ ਚਾਰ ਵਜੇ ਹੈ ਤੇ ਗਿਆਰਾਂ ਵਜੇ ਕਿਸਾਨਾਂ ਦੀ ਜਥੇਬੰਦੀਆਂ ਦੀ ਮੀਟਿੰਗ ਹੋਣੀ ਸੀ, ਉਹ ਕਲੀਅਰ ਹੋ ਜਾਏਗਾ ਸਾਢੇ ਬਾਰਾਂ ਇੱਕ ਵਜੇ ਦਾ ਵੀ ਕਿਹੜੇ ਕਿਹੜੇ ਕਿਸਾਨ ਜਥੇਬੰਦੀਆਂ ਮੀਟਿੰਗ ਕਰਨਗੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਆਪਾਂ ਉੱਥੇ ਹੀ ਆ ਜਾਂਦੇ ਹਾਂ ਦੁਬਾਰਾ, ਵੀ ਹੁਣ ਪੰਧੇਰ ਸਾਹਿਬ ਦੇ ਬਿਆਨ ਆਣੇ, ਰਾਜੇਵਾਲ ਸਾਹਿਬ ਦੇ ਬਿਆਨ ਆਣੇ ਤੇ ਹੁਣ ਆ ਮੀਟਿੰਗਾਂ ਕਰਨੀਆਂ, ਧਰਨੇ ਦੇਣੇ, ਇਹਦੇ ਨਾਲ ਸਾਡਾ ਧਰਨਾ ਖਰਾਬ ਹੋ ਰਿਹਾ? ਦੇਖੋ, ਡੱਲੇਵਾਲ ਸਾਹਿਬ ਨੂੰ ਨੱਬੇ ਦਿਨ ਹੋ ਗਏ ਨੇ ਧਰਮ ਮਰਨ ਵਰਤੇ ਬੈਠੇ, ਉਹਨਾਂ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ।
ਦੇਖੋ ਸੋਢੀ ਸਾਹਿਬ, ਮੀਟਿੰਗ ਅੱਜ ਚਾਰ ਵਜੇ ਹੋਣੀ ਹੈ ਜੀ।
ਜੀ ਜੀ।
ਤਿਆਰੀ ਪੰਜ ਤਰੀਕ ਦੀ ਕਰ ਲਈ ਜੀ ਧਰਨਾ ਲਾਉਣ ਦੀ।
ਜੀ।
ਤੁਸੀਂ ਤੁਸੀਂ ਕਿਆ ਸਮਝ ਰਹੇ ਹੋ ਵੀ ਮਤਲਬ ਇਸ ਚੀਜ਼ ਨੂੰ ਪਲਾਨਿੰਗ 'ਚ ਲਿਆ ਜਾਂਦਾ? ਨਹੀਂ, ਇਸ ਚੀਜ਼ ਨੂੰ ਸੋਚ ਲਿਆ ਜਾਂਦਾ ਵੀ ਉੱਥੇ ਕੁਝ ਨਹੀਂ ਹੋਣਾ, ਅਸੀਂ ਪੰਜ ਤਰੀਕ ਨੂੰ ਇਹ ਕਰਨਾ। ਤੁਸੀਂ ਨੈਗੇਟਿਵ ਸੋਚ ਕੇ ਚੱਲਦੀ ਆ ਕਿਸਾਨ ਜਥੇਬੰਦੀਆਂ, ਪੋਜ਼ਿਟਿਵ ਸੋਚ ਕੇ ਚੱਲੋ। ਸਾਨੂੰ ਜਥੇ ਸਾਨੂੰ ਧਰਨਾ ਲਾਉਣ ਦੀ ਜ਼ਰੂਰਤ ਨਾ ਪਵੇ ਜੀ। ਜੇ ਸਾਡਾ ਅੱਜੇ ਫੈਸਲਾ ਹੋ ਜਾਵੇ, ਅੱਜੇ ਸਾਡੀ ਗੱਲਬਾਤ ਹੋ ਜਾਵੇ, ਅਸੀਂ ਕਿ ਪੰਜ ਤਰੀਕ ਨੂੰ ਪੱਕੇ ਧਰਨੇ ਲਾਈਏ ਜੀ, ਅਸੀਂ ਟਰੈਕਟਰ ਟਰਾਲੀਆਂ ਚੰਡੀਗੜ੍ਹ ਦੇ ਵਿੱਚ ਜਾ ਕੇ ਅੱਜ ਖੜਾ ਦੂੰਗੇ ਜੀ। ਸਿੱਟਾ ਚਾਰ ਵਜੇ ਤੋਂ ਬਾਅਦ ਨਿਕਲਣਾ, ਉਸ ਚੀਜ਼ ਦਾ ਜਿਹੜਾ ਰਿਜ਼ਲਟ ਅਸੀਂ ਪਹਿਲਾਂ ਲੈ ਕੇ ਘੁੰਮ ਰਹੇ ਹਾਂ ਜੀ। ਕਿੱਧਰ ਨੂੰ ਜਾ ਰਹੀ ਹੈ ਦਿਸ਼ਾ ਜੀ?
ਯਾਨੀ ਕਿ ਲੋਕ ਲੋਕ ਜਿਹੜੇ ਕਿ ਦੇਖੋ ਅੱਜ ਵਪਾਰੀ ਵਰਗ ਵੀ ਨਾਲ ਜੁੜਿਆ ਹੋਇਆ, ਆਮ ਲੋਕ ਘਰਾਂ ਤੋਂ ਬਾਹਰ ਸਪੋਰਟ ਕਰ ਰਹੇ ਨੇ, ਫਿਰ ਇਹ ਲੋਕ ਖਿਲਾਫ ਹੋ ਜਾਣੇ ਕਿਸਾਨਾਂ ਦੇ।
ਹਾਂ ਦੇਖੋ, ਹੁੰਦੇ ਜਾ ਰਹੇ ਆ ਜੀ, ਬਹੁਤ ਫਰਕ ਪੈ ਗਿਆ। ਤੁਸੀਂ ਸੰਘਰਸ਼ ਵਨ ਦੀ ਗੱਲ ਕਰ ਲਓ, ਇੱਕ ਸੰਘਰਸ਼ ਦੀ ਗੱਲ ਕਰ ਲਓ, ਹੁਣ ਸੰਘਰਸ਼ ਟੂ ਦੀ ਗੱਲ ਕਰ ਲਓ ਜੀ। ਕਿੰਨੀ ਐਨ ਆਰ I support ਆਉਂਦੀ ਸੀ, ਕਿੰਨੀ ਸਪੋਰਟ ਆਉਂਦੀ ਸੀ, ਕਿੰਨਾ ਲੋਕ ਦਾਨ ਪੁੰਨ ਕਰਦੇ ਸੀਗੇ। ਅੱਜ ਉਹੀ ਲੋਕ ਕਹਿ ਰਹੇ ਅਸੀਂ ਨਹੀਂ ਕਰਨਾ। ਕਿਉਂ? ਕਿਉਂਕਿ ਪੈਸੇ ਦਾ ਮਿਸਯੂਜ਼ ਕੀਤਾ ਗਿਆ, ਉਹ ਸਮਾਨ ਦਾ ਮਿਸਯੂਜ਼ ਕੀਤਾ ਗਿਆ ਜੋ ਬਾਹਰ ਤੇ ਲੋਕਾਂ ਨੇ ਖਰੀਦ ਕੇ ਭੇਜਿਆ ਸੀਗਾ, ਜਿਹੜੇ ਲੋਕ ਧਰਨਿਆਂ 'ਚ ਬੈਠਦੇ ਸੀ ਉਹਨਾਂ ਵਾਸਤੇ। ਲੇਕਿਨ ਜਦੋਂ ਪੈਸੇ ਦੇ ਪਿੱਛੇ ਦੌੜ ਤਾਂ ਚੱਲ ਪਈ, ਇਸੀ ਕਰਕੇ ਪਹਿਲਾ ਧਰਨਾ ਅਸਫਲ ਰਿਹਾ। ਹੁਣ ਵੀ ਪੈਸੇ ਦੀ, ਮੈਂ ਮੇਰੀ ਦੀ ਤੇ ਕੁਰਸੀ ਦੀ ਦੌੜ ਹੈ। ਹੁਣ ਵੀ ਧਰਨਾ ਸਾਨੂੰ ਕਹਿਣਾ ਤਾਂ ਚਾਹੀਦਾ ਨਹੀਂ, ਨੈਗੇਟਿਵ ਬੋਲਣਾ ਨਹੀਂ ਚਾਹੀਦਾ, ਲੇਕਿਨ ਨੜਿੰਨਵੇਂ ਪਰਸੈਂਟ ਸਾਡਾ ਧਰਨਾ ਜਿਹੜਾ ਉਹ ਅਸਫਲ ਰਹਿਣ ਦੀ ਜਿਹੜੀ ਆ ਇਹ ਕਿਸਾਨ ਜਥੇਬੰਦੀਆਂ ਨੇ ਸਾਨੂੰ ਜਿਹੜੀ ਆ ਸਾਹਮਣੇ ਪਿਕਚਰ ਲਿਆ ਕੇ ਦਿਖਾ ਰਹੇ ਆ ਜੀ।
ਸ਼ਰਮਾ ਜੀ, ਪਤਾ ਕੀ ਹੈ, ਮੈਂ ਤੁਹਾਨੂੰ ਮੈਂ ਮੈਂ ਸੱਚ ਬੋਲਦਾ, ਦੇਖੋ ਮੈਨੂੰ ਕੋਈ ਪਰਵਾਹ ਨਹੀਂ, ਮੈਂ ਕਿਸੇ ਕਿਸਾਨ ਜਥੇਬੰਦੀਆਂ ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਜਦੋਂ ਪਿਛਲੇ ਸਾਲ ਮੈਂ ਖੁਦ ਸ਼ੰਭੂ ਬਾਰਡਰ ਗਿਆ, ਉੱਥੇ ਮੈਂ ਉੱਥੇ ਰਿਹਾ ਵੀ ਹਾਂ ਚਾਰ ਪੰਜ ਦਿਨ ਕਵਰ ਕਰਨ, ਤਾਂ ਮੈਂ ਸਾਰੇ ਕਿਸਾਨ ਭਰਾ ਨਹੀਂ ਕਹਿੰਦਾ ਧਰਨੇ ਤੇ ਬੈਠੇ ਆ, ਘਰ ਬਾਰ ਛੱਡਣਾ ਕੋਈ ਆਸਾਨ ਨਹੀਂ ਹੈ, ਆਪਣਾ ਦੋ ਦਿਨਾਂ ਨਹੀਂ ਬਹੁਤ ਔਖਾ ਹੈ ਉੱਥੇ। ਪਰ ਕੁਝ ਆਗੂ ਜਿਹੜੇ ਉਹ ਅੱਗੇ ਹੋ ਕੇ, ਜਿਵੇਂ ਪੰਧੇਰ ਸਾਹਿਬ ਮੈਨੂੰ ਮਿਲੇ ਸੀ, ਠੀਕ ਹੈ, ਪੰਧੇਰ ਸਾਹਿਬ ਇੱਕ ਉਹ ਜਲ ਜਲਵੇੜਾ, ਨਵਦੀਪ ਜਲਵੇੜਾ ਜਿਹੜੇ ਕਿ ਇੰਸਟਾਗ੍ਰਾਮਰ ਨੇ ਬਹੁਤ ਤਗੜੇ, ਉਹ ਮਿਲੇ ਸੀ। ਪਰ ਉੱਥੇ ਕੁਝ ਨੌਜਵਾਨ ਜਿਹੜੇ ਕਿ ਸਾਈਡ ਤੇ ਹੋ ਕੇ ਸ਼ਰਾਬ ਦਾ ਸੇਵਨ ਕਰ ਰਹੇ ਸੀ, ਨਸ਼ੇ ਪੱਤੇ ਕਰ ਰਹੇ ਸੀ, ਹਾਲਾਂਕਿ ਪੁਲਿਸ ਪ੍ਰਸ਼ਾਸਨ ਰੋਕਿਆ ਗਿਆ, ਪਰ ਜਿਹੜੇ ਕਿਸਾਨ ਆਗੂ ਸੀ ਉਹ ਕੁਝ ਵੀ ਨਹੀਂ ਕਰ ਰਹੇ ਸੀ, ਉਹ ਉਹਨਾਂ ਨੂੰ ਉਲਟਾ ਸ਼ਹਿ ਦੇ ਰਹੇ ਸੀ ਤੁਸੀਂ ਅੱਗੇ ਜਾਓ, ਉਹ ਖਾ ਰਹੇ ਸੀ ਅਥਰੂ ਬੰਬ ਦੇ ਗੋਲੇ।
ਹਾਂ ਦੇਖੋ ਸੋਢੀ ਸਾਹਿਬ, ਉਹੀ ਉਹੀ ਕਿੰਨੀ ਵਾਰ ਦੇਖੋ ਡਾਕਟਰ ਰਜਿੰਦਰ ਜੀ ਮਾਨ ਸਾਹਿਬ ਤੋਂ ਜੁੜਦੇ, ਕਿੰਨੀ ਵਾਰ ਉਹਨਾਂ ਨੇ ਕਿਹਾ ਵੀ ਜਿਹੜੇ ਮੰਤਰੀ ਸੰਤਰੀਆਂ ਕਿੰਨੇ ਕਿ ਇਹਨਾਂ ਦੇ ਬੱਚੇ ਆਰਮੀ ਦੇ ਵਿੱਚ ਆ, ਕਿੰਨਾ ਕਿ ਇਹਨਾਂ ਦੀ ਜਿਹੜੀ ਆ ਦੇਸ਼ ਨੂੰ ਦੇਣਾ, ਸਾਡੇ ਸੂਬੇ ਵਾਸਤੇ ਦੇਣਾ। ਉਹੀ ਗੱਲ ਜਥੇਬੰਦੀਆਂ ਦੀ ਆ ਜਾਂਦੀ ਹੈ ਜੀ। ਜਥੇਬੰਦੀਆਂ ਦੇ ਵਿੱਚ ਸਾਨੂੰ ਪ੍ਰਧਾਨ ਹੀ ਦਿਖਦੇ ਆ ਜੀ। ਦੇਖੋ ਫਿਰ ਮੈਂ ਦੁਬਾਰੇ ਕਹੂੰਗਾ, ਡੱਲੇਵਾਲ ਸਾਹਿਬ ਦਾ ਅਸੀਂ ਪਹਿਲੀ ਵਾਰ ਦੇਖਿਆ ਵੀ ਜਿਨ੍ਹਾਂ ਦਾ ਪਰਿਵਾਰ ਜਾਂ ਉਹਨਾਂ ਦੀ ਜਿਹੜੀ ਜ਼ਮੀਨ ਅੱਜ ਬੰਜਰ ਹੁੰਦੀ ਜਾ ਰਹੀ ਹੈ, ਉਹ ਇੱਕ ਅਸੀਂ ਡੱਲੇਵਾਲ ਸਾਹਿਬ ਦੀ ਦੇਖਦੇ ਨਹੀਂ। ਆਮ ਤੌਰ ਤੇ ਕਿਆ ਹੁੰਦਾ, ਪਰਿਵਾਰ ਐਸ਼ੋਰਾਮ ਕਰਦਾ ਹੁੰਦਾ, ਸਾਡੇ ਸਰਦਾਰ ਜੀ ਜਥੇਬੰਦੀ ਦੇ ਪ੍ਰਧਾਨ ਹੁੰਦੇ ਆ। ਉੱਥੇ ਆਮ ਬੱਚਿਆਂ ਨੂੰ, ਆਮ ਲੋਕਾਂ ਨੂੰ ਅੱਗੇ ਕੀਤਾ ਜਾਂਦਾ, ਕਿਉਂਕਿ ਸਾਡਾ ਪੰਜਾਬ ਖਾਸ ਕਰਕੇ ਜਜ਼ਬਾਤੀ ਆ, ਇਮੋਸ਼ਨਲ ਆ, ਬਹੁਤ ਛੇਤੀ ਜਿਹੜਾ ਇਮੋਸ਼ਨਲ ਹੋ ਜਾਂਦਾ। ਕਿਤੇ ਨਾ ਕਿਤੇ ਸਾਡਾ ਬੱਚਾ ਜਜ਼ਬਾਤ ਦੇ ਵਿੱਚ ਆ ਕੇ ਅੱਗੇ ਅਥਰੂ ਹੈ ਗੈਸ ਦੇ ਗੋਲੇ ਵੀ ਖਾਂਦਾ, ਅੱਗੇ ਜਿਹੜੀਆਂ ਗਿਲਟ ਦੀਆਂ ਗੋਲੀਆਂ ਛਰਰਿਆਂ ਉਹ ਵੀ ਖਾਂਦਾ। ਕਿਤੇ ਨਾ ਕਿਤੇ ਨਕਲੀ ਦੀ ਜਗ੍ਹਾ ਅਸਲੀ ਗੋਲੀਆਂ ਵੀ ਚੱਲੀਆਂ, ਉਹ ਸ਼ਹੀਦੀਆਂ ਵੀ ਪ੍ਰਾਪਤ ਕਰੀਆਂ ਸਾਡੇ ਨੌਜਵਾਨਾਂ ਨੇ, ਬਜ਼ੁਰਗਾਂ ਨੇ ਜੀ।
ਸ਼ਰਮਾ ਜੀ, ਆਖਰੀ ਸਵਾਲ, ਕੀ ਤੁਹਾਨੂੰ ਲੱਗਦਾ ਨਹੀਂ ਅਜਿਹੀਆਂ ਵਾਰ-ਵਾਰ ਬਿਆਨ ਆਣੇ ਕਿਸਾਨ ਆਗੂਆਂ ਦੇ ਅਲੱਗ ਧਰਨਾ ਖਤਮ ਦੀ ਨਿਸ਼ਾਨੀ, ਧਰਨਾ ਖਤਮ ਲਈ ਤੇ?
ਨਹੀਂ, ਦੇਖੋ ਸੋਢੀ ਸਾਹਿਬ, ਜਿਹੜੇ ਬਿਆਨ ਆ ਰਹੇ ਆ ਉਹ ਤਾਂ ਖਤਮ ਵਾਲੇ ਤਾਂ ਆਏ ਨਹੀਂ ਰਹੇ ਜੀ।
ਜੀ।
ਚਾਰ ਵਜੇ ਚਾਰ ਵਜੇ ਸੈਂਟਰ ਸੂਬਾ ਸਰਕਾਰ ਦੇ ਨਾਲ ਮੀਟਿੰਗ ਆ ਜੀ, ਮਾਨ ਸਾਹਿਬ ਦੇ ਨਾਲ, ਸੀਐਮ ਸਾਹਿਬ ਨਾਲ।
ਜੀ।
ਅਸੀਂ ਕਹਿ ਰਹੇ ਹਾਂ ਪੰਜ ਤਰੀਕ ਨੂੰ ਅਸੀਂ ਪੱਕਾ ਮੋਰਚਾ ਕੱਢਣਾ ਜੀ। ਇਹ ਜਿਹੜਾ ਸਵਾਲ ਬਣ ਕੇ ਆ ਰਿਹਾ ਸਾਹਮਣੇ, ਇਹੀ ਸਾਹਮਣੇ ਬਣ ਕੇ ਆ ਰਿਹਾ ਵੀ ਅਸੀਂ ਅਸਫਲ ਵੱਲ ਵੱਧ ਰਹੇ ਹਾਂ, ਸਫਲ ਵੱਲ ਨਹੀਂ ਜੀ ਵੱਧ ਰਹੇ। ਕਿਉਂ?
ਮੈਂ ਮੈਂ ਉਹੀ ਗੱਲ ਕਹਿ ਰਿਹਾ ਸ਼ਰਮਾ ਜੀ, ਮੈਂ ਮੈਂ ਉਹੀ ਮੈਂ ਉਹੀ ਗੱਲ ਕਹਿ ਰਿਹਾ, ਯਾਨੀ ਕਿ ਧਰਨਾ ਖਤਮ ਵਾਲੀ ਲਾਈਨ ਤੇ ਸ਼ੁਰੂ ਹੋ ਗਿਆ ਜਾਣਾ।
ਕਿਉਂਕਿ ਮੈਂ ਮੇਰੀ ਚੱਲ ਹਾਂ, ਮਤਲਬ ਜਿਹੜਾ ਜਿਹਨੂੰ ਕਹਿ ਦਿੰਦੇ ਅਸੀਂ ਨੈਗੇਟਿਵ ਪੁਆਇੰਟ, ਜਾਂ ਜਿਹਨੂੰ ਅਸੀਂ ਕਹਿ ਦਿੰਦੇ ਆ ਵੀ ਸਾਡੀ ਬਾਪੂ ਦੀ ਮਿਹਨਤ ਕਰੀ ਹੋਈ, ਜਾਂ ਪਤਾ ਨਹੀਂ ਕਿੰਨੇ ਕੁ ਸਪੋਰਟਰਾਂ ਜਿਹੜੇ ਜਾ ਕੇ ਉੱਥੇ ਖੁਦ ਵੱਖ-ਵੱਖ ਧਰਨਿਆਂ 'ਚ ਸਪੋਰਟ ਕਰਦੇ ਆ, ਕੋਈ ਪੈਸੇ ਦੀ ਸਪੋਰਟ ਕਰਦਾ, ਕੋਈ ਸੋਸ਼ਲ ਮੀਡੀਆ ਦੁਆਰਾ ਆਪਣੇ ਕਮੈਂਟਾਂ 'ਚ ਸਪੋਰਟ ਕਰਦਾ, ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਸਪੋਰਟ ਕਰਦੇ ਆ, ਉਹਨਾਂ ਦੀ ਸਪੋਰਟ ਕਰਨ ਦੇ ਬਾਅਦ ਜਿਹੜਾ ਕਿਤੇ ਨਾ ਕਿਤੇ ਸਿਲ ਦਾ ਸਿਲਾ ਮਿਲਦਾ ਨਜ਼ਰ ਆ ਰਿਹਾ, ਜਿਹੜਾ ਰਿਜ਼ਲਟ ਮਿਲਦਾ ਨਜ਼ਰ ਆ ਰਿਹਾ, ਉਹ ਕਿਤੇ ਨਾ ਕਿਤੇ ਨੈਗੇਟਿਵ ਆ ਰਿਹਾ। ਕਿਉਂ? ਕਿਉਂਕਿ ਜਥੇਬੰਦੀਆਂ ਦੀ ਏਕਤਾ ਦੇ ਨਾ ਹੋਣ ਕਰਕੇ ਜਿਹੜਾ ਪੰਜਾਬ ਦਾ ਖਾਸ ਕਰਕੇ ਨੁਕਸਾਨ ਹੋ ਰਿਹਾ। ਮੈਂ ਤਾਂ ਚੈਨਲ ਤੇ ਆਪਣੇ ਵੱਲੋਂ ਕਹਿ ਰਿਹਾ, ਹੱਥ ਜੋੜ ਕੇ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਕਹਿ ਰਿਹਾ ਵੀ ਕਿਤੇ ਨਾ ਕਿਤੇ ਸਾਡਾ ਜਿਹੜਾ ਅੱਜ ਜਜ਼ਬਾਤੀ ਨੌਜਵਾਨ ਗੋਲੀਆਂ ਖਾਂਦਾ, ਸਾਡਾ ਅੱਜ ਜਜ਼ਬਾਤੀ ਨੌਜਵਾਨ ਜਿਹੜਾ ਕਿਤੇ ਨਾ ਕਿਤੇ ਸ਼ਹੀਦ ਹੋ ਜਾਂਦਾ, ਉਹਨਾਂ ਤੇ ਵਿਰਾਮ ਲਗਾਇਆ ਜਾਵੇ, ਉਸ ਚੀਜ਼ ਤੇ ਸਟਾਪ ਲਗਾਇਆ ਜਾਵੇ ਤਾਂ ਕਿ ਸਾਡੇ ਪੰਜਾਬ ਦਾ ਨੁਕਸਾਨ ਨਾ ਹੋ ਸਕੇ। ਸਾਡਾ ਪੰਜਾਬ ਦਾ ਨੌਜਵਾਨ ਤਾਂ ਪਹਿਲਾਂ ਹੀ ਨਹੀਂ ਬਚਿਆ, ਕੁਛ ਬਾਹਰ ਦੇ ਚੱਕਰਾਂ 'ਚ ਰਹਿ ਗਿਆ, ਕੁਛ ਨਸ਼ੇ ਦੇ ਚੱਕਰਾਂ 'ਚ ਰਹਿ ਗਿਆ, ਕੁਛ ਬੇਰੁਜ਼ਗਾਰੀ ਦੇ ਚੱਕਰਾਂ 'ਚ ਰਹਿ ਗਿਆ। ਜਿਹੜਾ ਹੁਣ ਰਹਿੰਦਾ ਖੁੰਦਾ ਨੌਜਵਾਨ ਆ ਸਾਡਾ, ਉਹ ਕਿਤੇ ਨਾ ਕਿਤੇ ਧਰਨਿਆਂ ਦੀ ਜਿਹੜੀ ਭੇਟ ਚੜ ਰਿਹਾ ਜੀ।
ਸੋ ਸ਼ਰਮਾ ਜੀ, ਤੁਸੀਂ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਸਾਡੇ ਜੁੜੇ ਸਾਡੇ ਸੀਨੀਅਰ ਪੱਤਰਕਾਰ ਖਰੜ ਤੋਂ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਅੱਜ ਬਾਰਾਂ ਵਜੇ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਾਮ ਨੂੰ ਚਾਰ ਵਜੇ ਦੀ ਮੀਟਿੰਗ ਹੋਣੀ ਹੈ ਭਗਵੰਤ ਮਾਨ ਸਰਕਾਰ ਨਾਲ ਕਿਸਾਨਾਂ ਦੀ, ਕਿਹੜੇ ਕਿਹੜੇ ਕਿਸਾਨ ਨੇਤਾ ਉੱਥੇ ਮੀਟਿੰਗ 'ਚ ਬੈਠਣਗੇ, ਕਿਉਂਕਿ ਹੁਣ ਮੀਟਿੰਗ ਸ਼ੁਰੂ ਹੋ ਚੁੱਕੀ ਹੈ ਕਿਸਾਨ ਆਗੂਆਂ ਦੀ ਚੰਡੀਗੜ੍ਹ ਦੇ ਵਿੱਚ। ਪਰ ਸਭ ਤੋਂ ਵੱਡੀ ਗੱਲ ਸਾਹਮਣੇ ਇਹ ਆ ਰਹੀ ਹੈ ਕਿ ਕਿਸਾਨ ਆਗੂਆਂ ਦੇ ਅਲੱਗ-ਅਲੱਗ ਬਿਆਨ ਆਣੇ, ਅਲੱਗ-ਅਲੱਗ ਜਗ੍ਹਾ ਤੇ ਮੋਰਚੇ ਲਗਾਣੇ। ਹੁਣ ਕਿਹਾ ਜਾ ਰਿਹਾ ਕਿ ਅਸੀਂ ਪਰਸੋਂ ਚੰਡੀਗੜ੍ਹ ਪੱਕਾ ਮੋਰਚਾ ਲਵਾਉਂਗੇ, ਜਿਵੇਂ ਕਿ ਸੰਜੀਵ ਜੀ ਦਾ ਕਹਿਣਾ ਹੈ ਕਿ ਚੰਡੀਗੜ੍ਹ ਦਾ ਪ੍ਰਸ਼ਾਸਨ ਬਹੁਤ ਸਖਤ ਹੈ। ਹਾਂ, ਲੋਕਾਂ ਨੂੰ ਪਰੇਸ਼ਾਨੀ ਆਏਗੀ ਤਾਂ ਪ੍ਰਸ਼ਾਸਨ ਪਿੱਛੇ ਨਹੀਂ ਰਹੇਗਾ। ਅਸੀਂ ਨਹੀਂ ਚਾਹੁੰਦੇ ਵੀ ਕੋਈ ਅਜਿਹੀ ਗੱਲਬਾਤ ਹੋਵੇ, ਫਿਰ ਕੱਲ ਨੂੰ ਕਹਿੰਦੇ ਨੇ ਵੀ ਸਾਡੇ ਤੇ ਪਾਣੀ ਦੀਆਂ ਬੁਛਾਰਾਂ ਵੱਜੀਆਂ, ਸਾਡੇ ਨਾਲ ਇਹ ਕੁਝ ਹੋਇਆ। ਕਿਉਂਕਿ ਦੇਖੋ, ਕੁਝ ਕਿਸੇ ਹੱਦ ਤੱਕ ਕਿਸਾਨ ਜਥੇਬੰਦੀ ਦੇ ਆਗੂ ਜਿਹੜੇ ਇਕੱਠੇ ਨਹੀਂ ਹੈ, ਉਹ ਇਸਦਾ ਕਾਰਨ ਹੈ। ਜੇਕਰ ਸਾਫ਼ ਤੌਰ ਤੇ ਕਹੀਏ, ਜਿਹੜਾ ਇਹ ਧਰਨਾ ਡੇਢ ਸਾਲ ਤੋਂ ਕੰਟੀਨਿਊ ਚੱਲ ਰਿਹਾ ਹੈ, ਹਾਲਾਂਕਿ ਬੀਜੇਪੀ ਸਰਕਾਰ ਥੋੜੀ ਝੁਕੀ ਹੈ, ਪਰ ਜੇਕਰ ਸਾਫ਼ ਤੌਰ ਦੇਖਿਆ ਜਾਵੇ ਤਾਂ ਇਹ ਧਰਨਾ ਹੁਣ ਗਲਤ ਲਾਈਨ ਤੇ ਪੈ ਚੁੱਕਿਆ ਹੈ। ਹੁਣ ਕਿਸਾਨ ਜਥੇਬੰਦੀਆਂ ਆਗੂਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਗੱਲ ਕਰਨ ਤਾਂ ਜੋ ਇਹ ਧਰਨਾ ਖਤਮ ਹੋ ਸਕੇ, ਕਿਉਂਕਿ ਆਮ ਲੋਕ ਜਿਹੜੇ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਵੀ ਰਾਹਤ ਦੇ ਕੰਢੇ ਤੇ ਆਣ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਮੁੱਦਾ ਸੀ। ਤੁਹਾਡਾ ਫਿਰ ਜੁੜਾਂ ਕੋਈ।